ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
IPL 8 ਦੀ ਨਿਲਾਮੀ ਦੌਰਾਨ ਇੱਕ ਮੀਡੀਆ ਕਰਮੀ ਨੇ ਪ੍ਰੀਟੀ ਜ਼ਿੰਟਾ ਨੂੰ ਸਵਾਲ ਪੁੱਛਿਆ। ਸਵਾਲ ਸੀ, ਪ੍ਰੀਟੀ, ਤੁਸੀਂ ਵੀਰੇਂਦਰ ਸਹਿਵਾਗ ਨੂੰ ਰਿਟੇਨ ਕਿਉਂ ਕੀਤਾ? ਪ੍ਰੀਟੀ ਦਾ ਜਵਾਬ ਸੀ ਕਿ ਉਹ ਸਹਿਵਾਗ ਦੀ ਫੈਨ ਹੈ, ਪਰ ਸਹਿਵਾਗ ਨੇ ਪ੍ਰੀਟੀ ਨੂੰ ਧੋਖਾ ਦੇ ਦਿੱਤਾ। ਜਿਹੜੇ ਚੌਕੇ ਛੱਕੇ ਲਗਾਉਣ ਵਾਲੇ Viru ਦੀ ਪ੍ਰੀਟੀ ਫੈਨ ਸੀ, ਉਹ Viru IPL 8 'ਚ ਨਜ਼ਰ ਹੀ ਨਹੀਂ ਆਇਆ। Viru ਦੀ ਖਰਾਬ ਫਾਰਮ ਨੇ ਨਾ ਸਿਰਫ ਪ੍ਰੀਟੀ ਜ਼ਿੰਟਾ ਨੂੰ ਪਰੇਸ਼ਾਨ ਕੀਤਾ, ਸਗੋਂ ਕਿੰਗਜ਼ 11 ਪੰਜਾਬ ਦੀਆਂ ਮੁਸੀਬਤਾਂ ਵੀ ਵਧਾ ਦਿੱਤੀਆਂ ਨੇ। ਪਰ ਹੁਣ Viru ਦੀ ਫੈਨ ਦਾ ਭਰੋਸਾ ਟੁੱਟ ਚੁੱਕਿਆ ਹੈ ਅਤੇ ਇਸ ਕਾਰਨ Viru ਨੂੰ ਪੰਜਾਬ ਦੇ 11 ਚੋਂ 8 ਮੈਚ ਹੀ ਖੇਡਣ ਦਾ ਮੌਕਾ ਮਿਲਿਆ। Viru ਨੂੰ ਟੀਮ ਦੇ ਬਾਹਰ ਕਰਨ ਦਾ ਫੈਸਲਾ Viru ਦੀ ਖਰਾਬ ਫਾਰਮ ਕਾਰਨ ਹੀ ਲਿਆ ਗਿਆ ਹੈ। ਕਿੰਗਜ਼ 11 ਪੰਜਾਬ ਦੇ ਲਗਾਤਾਰ ਖਰਾਬ ਪ੍ਰਦਰਸ਼ਨ ਪਿੱਛੇ Viru ਦਾ ਵੱਡਾ ਯੋਗਦਾਨ ਰਿਹਾ ਹੈ। ਵੀਰੇਂਦਰ ਸਹਿਵਾਗ ਨੇ IPL 8 ਦੀ 8 ਪਾਰੀਆਂ 'ਚ ਇੱਕ ਵੀ ਅਰਧ ਸੈਂਕੜਾ ਨਹੀਂ ਠੋਕਿਆ। Viru ਨੇ ਇੱਕ ਮੁਕਾਬਲੇ 'ਚ ਔਖੇ ਸੌਖੇ 47 ਦੌੜਾਂ ਬਣਾਈਆਂ, ਪਰ ਬਾਕੀ ਦੇ ਮੈਚਾਂ 'ਚ Viru ਕਦ ਮੈਦਾਨ ਤੇ ਆਏ ਤੇ ਕਦ ਵਾਪਸ ਚਲੇ ਗਏ, ਇਸ ਦਾ ਪਤਾ ਹੀ ਨਹੀਂ ਲੱਗਿਆ। Viru ਦੇ ਬੱਲੇ ਤੋਂ ਹੁਣ ਤੱਕ ਕੁੱਲ 99 ਦੌੜਾਂ ਨਿਕਲੀਆਂ ਨੇ। ਚੌਕੇ ਛੱਕੇ ਬਰਸਾਉਣ ਲਈ ਜਾਣੇ ਜਾਣ ਵਾਲੇ ਵੀਰੇਂਦਰ ਸਹਿਵਾਗ ਦੀ 8 ਪਾਰੀਆਂ 'ਚ ਔਸਤ ਸਿਰਫ 12.37 ਦੀ ਹੈ। Viru ਦੇ ਪ੍ਰਦਰਸ਼ਨ ਨੂੰ ਵੇਖ ਇੱਕ ਗੱਲ ਤਾਂ ਸਾਫ਼ ਹੋ ਗਈ ਹੈ ਕਿ Viru ਨੇ ਆਪਣੀ ਫੈਨ ਪ੍ਰੀਟੀ ਜ਼ਿੰਟਾ ਨੂੰ ਧੋਖਾ ਦੇ ਦਿੱਤਾ ਹੈ ਅਤੇ Viru ਦੀ ਫਾਰਮ ਵੇਖ ਮਨ 'ਚ ਇੱਕੋ ਸਵਾਲ ਉੱਠਦਾ ਹੈ ਕਿ ਪ੍ਰੀਟੀ ਹੁਣ ਵੀ ਹੈ Viru ਦੀ ਫੈਨ?
ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.